ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਜਿੱਧਰੋਂ ਬੱਸਾਂ ਬਾਹਰ ਨਿਕਲਦੀਆਂ, ਉਹਦੇ ਸਾਹਮਣੇ ਹੀ ਬਣਿਆ ਹੋਇਆ ਸੁਪਰ ਨੜਿੰਨਵੇਂ, ਜੀਓ ਦਫ਼ਤਰ ਦੇ ਬਿਲਕੁਲ ਨਾਲ ਸਾਹਮਣੇ ਟੈਕਸੀ ਸਟੈਂਡ ਦੇ ਨੜਿੰਨਵੇਂ ਬਾਜ਼ਾਰ। ਅੱਜ ਆਪਾਂ ਕਰਦੇ ਹਾਂ ਵੀਰ ਨਾਲ ਗੱਲ, ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਦੋਸਤੋ, Pitara Zindagi Da channel ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਖੜੇ ਆ ਸੁਪਰ ਨੜਿੰਨਵੇਂ ਭਗਤਾ ਭਾਈ ਕਾ ਦੇ ਵਿੱਚ, ਜੋ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ। ਤੇ ਇਹਨਾਂ ਕੋਲੇ ਜਿਹੜਾ ਸਮਾਨ ਮਿਲਦਾ ਉਹ ਨੜਿੰਨਵੇਂ ਰੁਪਏ ਦੇ ਵਿੱਚ ਹਰ ਇੱਕ ਆਈਟਮ ਮਿਲਦੀ ਆ ਤੇ ਬਹੁਤ ਵਧੀਆ ਆਈਟਮਾਂ ਆਈਆਂ ਹੋਈਆਂ ਘਰ ਵਾਸਤੇ। ਤੇ ਅੱਜ ਆਪਾਂ ਦਿਖਾਉਣੇ ਆ, ਦਿਖਾਓ ਅੱਜ ਆਪਣੀਆਂ ਕਿਹੜੀਆਂ ਕਿਹੜੀਆਂ ਆਈਟਮਾਂ ਆਪਣੇ ਕੋਲੇ ਨੜਿੰਨਵੇਂ ਰੁਪਏ ਦੇ ਵਿੱਚ ਸੇਲ ਕਰਦੇ ਤੁਸੀਂ।
ਡੈਨਵਰ ਦਾ ਪਾਊਡਰ ਦੋ ਸੌ ਵੀਹ ਪ੍ਰਿੰਟ ਹੈ ਜੀ, ਨੜਿੰਨਵੇਂ ਦੇ ਵਿੱਚ ਦੇਵਾਂਗੇ।
ਡੈਨਵਰ, ਠੀਕ ਹੈ ਜੀ। ਇਹ ਦੋ ਸੌ ਵੀਹ ਪ੍ਰਿੰਟ ਵਾਲਾ ਨੜਿੰਨਵੇਂ ਰੁਪਏ ਦੇ ਵਿੱਚ।
ਹੂੰ ਹਾਂਜੀ ਹਾਂਜੀ।
ਇੱਧਰ ਆ ਜਾਓ ਅੱਗੇ,
ਆ ਲਓ ਜੀ, ਸ਼ੈਂਪੂ ਆ ਗਿਆ, ਇੱਕ ਸੌ ਪਚਾਨਵੇਂ ਪ੍ਰਿੰਟ ਹੈ ਜੀ, ਦੋ ਫਲੇਵਰ ਹੈ ਜੀ ਇਹਦੇ ਚ, ਇਹ ਵੀ ਨੜਿੰਨਵੇਂ ਦੇ ਵਿੱਚ ਦੇਵਾਂਗੇ ਇੱਕ ਇੱਕ ਪੀਸ।
ਨੜਿੰਨਵੇਂ ਰੁਪਏ ਦੇ ਵਿੱਚ। ਲਓ ਜੀ,
ਆ ਲਓ ਜੀ, ਅਮੂਲ ਦਾ ਹਰਬਲ ਸ਼ੈਂਪੂ ਆ। ਹੂੰ ਹੂੰ ਇੱਕ ਸੌ ਨੱਬੇ ਪ੍ਰਿੰਟ ਹੈ, ਇੱਕ ਸੌ ਅੱਸੀ ਲਾ ਦੂ ਅਗਲਾ, ਆਪਾਂ ਨੜਿੰਨਵੇਂ ਦੇ ਵਿੱਚ ਦੇਵਾਂਗੇ।
ਕਿਸੇ ਵੀ ਦੁਕਾਨ ਤੋਂ ਲੈਣਾ ਤਾਂ।
ਲਓ ਜੀ, ਦੋ ਸੌ ਦਸ ਪ੍ਰਿੰਟ ਆ ਜੀ, ਲਬੋਲੀਆ ਦਾ ਏਸੀ ਕੂਲ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦੇਵਾਂਗੇ।
ਲਓ ਜੀ, ਆ ਜਿਹੜੀਆਂ ਬਾਜ਼ਾਰ ਦੇ ਵਿੱਚ ਆਈਟਮਾਂ ਤੁਹਾਨੂੰ ਡੇਢ ਸੌ, ਦੋ ਸੌ, ਦੋ ਸੌ ਰੁਪਏ ਦੇ ਵਿੱਚ ਮਿਲਦੀਆਂ, ਤੇ ਇਸ ਨੜਿੰਨਵੇਂ ਬਾਜ਼ਾਰ ਤੇ ਤੁਹਾਨੂੰ ਮਿਲੂਗਾ ਸਿਰਫ ਨੜਿੰਨਵੇਂ ਰੁਪਏ ਦੇ ਵਿੱਚ।
ਨਹੀਂ,
ਇਹ ਵੀ ਨੜਿੰਨਵੇਂ ਰੁਪਏ ਦੇ ਵਿੱਚ, ਤਾਂ ਬਹੁਤ ਵਧੀਆ।
ਨੜਿੰਨਵੇਂ ਦੇ ਵਿੱਚ ਦੇਵਾਂਗੇ ਜੀ, ਨੜਿੰਨਵੇਂ।
ਜਿਹੜੀਆਂ ਬਾਜ਼ਾਰ ਦੇ ਵਿੱਚ ਤਾਂ ਬਹੁਤ ਰੇਟ ਹਾਈ ਹੋਊਗਾ ਇਹਦਾ।
ਹੂੰ
ਇਹ ਵੀ ਨੜਿੰਨਵੇਂ ਰੁਪਏ ਦੇ ਵਿੱਚ।
ਨੜਿੰਨਵੇਂ ਦੇ ਵਿੱਚ।
ਠੀਕ ਹੈ ਜੀ। ਇਹ ਗਿਫਟ ਦੇਣ ਵਾਸਤੇ ਦੋਸਤੋ ਆਈਟਮਾਂ ਹੈ ਤੇ ਆਪਾਂ ਇਹ ਪੈਕ ਕਰਕੇ ਗਿਫਟ ਦੇ ਵਿੱਚ ਦੇ ਸਕਦੇ। ਬਹੁਤ ਵਧੀਆ ਸ਼ਾਨਦਾਰ ਹੈ। ਮੰਨ ਕੇ ਵੀ ਚਲੋ ਬਾਜ਼ਾਰ ਦੇ ਵਿੱਚ ਇਹ ਦੋ ਸੌ ਢਾਈ ਸੌ ਰੁਪਏ ਦੇ ਵਿੱਚ ਮਿਲਦੀ ਆ, ਪਰ ਸਿਰਫ ਇੱਥੋਂ ਤੁਹਾਨੂੰ ਮਿਲੂਗੀ ਇਹ ਨੜਿੰਨਵੇਂ ਰੁਪਏ ਦੇ ਵਿੱਚ।
ਛੋਟੇ ਬੱਚੇ ਵਾਸਤੇ ਤਨੀ ਵਾਲੀ ਵਾਟਰ ਬੋਟਲ ਸਿਮਰਨ ਕੰਪਨੀ ਦੀ ਹੈ, ਰੇਟ ਇਸ ਤੇ ਡੂਢਾ ਡਬਲ ਹੁੰਦਾ ਜੀ, ਇਹ ਵੀ ਨੜਿੰਨਵੇਂ ਦੇ ਵਿੱਚ ਹੀ ਦੇਵਾਂਗੇ।
ਲਓ ਜੀ, ਬੱਚਿਆਂ ਵਾਸਤੇ ਬੋਤਲਾਂ ਵਾਟਰ ਵਾਲੀਆਂ, ਇਹ ਵੀ ਨੜਿੰਨਵੇਂ ਰੁਪਏ ਦੇ ਵਿੱਚ।
ਹਾਂ,
ਦੇਖ ਲਓ ਇੱਧਰ ਮਾਲ ਬਹੁਤ ਲੱਗਿਆ ਹੋਇਆ, ਭਰਿਆ ਪਿਆ ਸਾਰੀਆਂ।
ਤੇਲ ਆ ਗਿਆ ਜੀ, ਆਮਲਾ ਤੇਲ, ਜੈਸਮੀਨ, ਨਾਰੀਅਲ ਤੇਲ, ਬਦਾਮਾਂ ਦਾ, ਗਾਰਨੀਅਰ ਸ਼ੈਂਪੂ ਆ ਗਿਆ, ਪਾਰਕ ਵੈਨਿਊ ਪਰਫਿਊਮ ਆ ਗਿਆ, ਬਾਈ ਡਿਗਰੀ ਪਾਊਡਰ ਆ ਜਾਂਦਾ ਏ।
ਤੇ ਆਹ ਜਿਹੜੀਆਂ ਕੁਰਸੀਆਂ ਦਾ ਸੈੱਟ ਪਿਆ ਇਹਦੇ ਵਿੱਚ, ਜਿਹੜੀਆਂ ਛੋਟੀਆਂ ਬੈਠਣ ਵਾਲੀਆਂ, ਇਹ ਕੀ ਰੇਟ ਆ?
ਹਾਂ, ਬੇਬੀ ਕੁਰਸੀ ਹੈ, ਵੱਡਾ ਬੰਦਾ ਵੀ ਭਾਰਾ ਵੀ ਬੈਠ ਸਕਦਾ ਹੈ, ਸੌ ਰੁਪਏ ਦੇ ਵਿੱਚ ਇਹ ਆ। ਮਿਲ ਜਾਣੀ ਆ ਪੂਰੀ ਲਾਂਡਰੀ ਮਿਲ ਜਾਣੀ ਆ ਪੂਰੀ ਡਬਲ ਲਾਂਡਰੀ, ਸੌ ਸੌ ਰੁਪਏ ਨੜਿੰਨਵੇਂ ਦੇ ਵਿੱਚ।
ਟੋਕਰੀਆਂ ਆ ਗਈਆਂ, ਇਹ ਵੀ ਨੜਿੰਨਵੇਂ ਰੁਪਏ ਦੇ ਵਿੱਚ, ਪੂਰੀ ਮਜ਼ਬੂਤ ਆ ਇਹ।
ਹੂੰ
ਅੱਗੇ ਆਪਣੇ ਕੋਲੇ ਆਹ
ਕੋਈ ਸ਼ਾਰਟ ਫਾਰਮ ਨਹੀਂ ਆ ਜਾਂਦੀ ਗੀ।
ਗਮਲੇ ਪਏ ਆਪਣੇ ਕੋਲੇ ਆਹ
ਗਮਲੇ ਗੁਮਲੇ ਵੀ ਇਸੇ ਭਾਈ ਦੇ ਦੇਾਂਗੇ।
ਨੜਿਨਵੇਂ ਰੁਪਏ ਦੇ ਵਿੱਚ। ਤੇ ਆਹ ਜਿਹੜੇ ਗਮਲੇ ਛੋਟੇ ਪੀਸ ਆ, ਆਹ
ਚਾਰ ਪੀਸ ਵੀਰ ਜੀ, ਚਾਰ ਪੀਸ ਨੜਿਨਵੇਂ ਦੇ ਵਿੱਚ, ਚਾਰ ਪੀਸ
ਆਹ ਚਾਰ ਪੀਸ ਦੇਖੀ ਲਟਾਉਣ ਤੇ ਤਾਂ ਨਹੀਂ ਹੋਇਆ ਕਿਤੇ, ਘਾਟਾ ਤਾਂ ਨਹੀਂ ਪਾਉਣਾ।
ਨੜਿਨਵੇਂ ਦੇ ਵਿੱਚ ਚਾਰ ਪੀਸ।
ਆ ਲਓ ਜੀ, ਚਾਰ ਪੀਸ ਨੜਿਨਵੇਂ ਰੁਪਏ ਦੇ ਵਿੱਚ। ਬਹੁਤ ਵਧੀਆ ਸ਼ਾਨਦਾਰ ਘਰੇ ਰੱਖਣ ਵਾਲੇ ਗਮਲੇ ਨੇ ਇਹ। ਵੱਡੇ ਪੀਸ ਵੀ ਪਏ ਇਹਦੇ ਵਿੱਚ।
ਇਹ ਤਾਂ ਛੋਟੀ ਆਈਟਮ ਆ ਗਈਆਂ ਜੀ, ਵੀਹ ਰੁਪਏ ਦੇ ਵਿੱਚ, ਪੰਜਾਹ ਰੁਪਏ ਦੇ ਵਿੱਚ ਵੀ ਮਿਲ ਜਾਣਗੀਆਂ।
ਆਹ ਵੀਹ ਰੁਪਏ ਦੇ ਵਿੱਚ।
ਹਾਂਜੀ, ਵੀਹ ਰੁਪਏ ਦਾ।
ਲਓ ਜੀ, ਚਾਲੀ ਪੰਜਾਹ ਸਿਰਫ ਵੀਹ ਰੁਪਏ ਦਾ ਜੀ।
ਮਾਰਕੀਟ ਦੇ ਵਿੱਚ ਚਾਲੀ ਪੰਜਾਹ ਰੁਪਏ ਦਾ ਵਿਕਦਾ, ਵੀਹ ਰੁਪਏ ਦਾ, ਵੀਹ ਰੁਪਏ ਦਾ। ਬੱਚੇ ਦਾ ਲੰਚ ਬਾਕਸ ਨੜਿਨਵੇਂ ਦੇ ਵਿੱਚ,
ਹਰ ਇੱਕ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਪਏ ਇੱਥੇ।
ਇਹ ਸਟੀਲ ਦੀਆਂ ਡੱਬੀਆਂ ਦੇ ਨਾਲ
ਲਓ ਜੀ, ਸਟੀਲ ਦੀਆਂ ਡੱਬੀਆਂ, ਇੱਕ ਪਲਾਸਟਿਕ ਦੀ, ਇਹ ਵੀ ਨੜਿਨਵੇਂ ਰੁਪਏ ਦੇ ਵਿੱਚ।
ਨੜਿਨਵੇਂ ਦੇ ਵਿੱਚ ਛੇ ਪੀਸ ਦਾ ਸੈੱਟ ਹੋਊਗਾ, ਨੜਿਨਵੇਂ ਦੇ ਵਿੱਚ ਦੇਣਾ।
ਸ਼ਿਕੰਜਵੀ ਜੂਸ ਜਿਹਦੇ ਵਾਸਤੇ ਮਰਜ਼ੀ ਵਰਤੋ, ਇਹ ਟੁੱਟਦਾ ਨਹੀਂ। ਆਹ ਦੇਖ ਲਓ,
ਪ੍ਰਿੰਟ ਬਹੁਤ ਹੋਊਗਾ,
ਸਿੱਟ ਕੇ ਦੇਖ ਲਓ, ਇਹ ਬਿਲਕੁਲ ਨਹੀਂ ਟੁੱਟਦਾ ਭਾਵੇਂ
ਤਿੰਨ ਸੌ ਨੜਿਨਵੇਂ ਪ੍ਰਿੰਟ ਵਾਲਾ ਕੱਲੇ ਨੜਿਨਵੇਂ ਰੁਪਏ ਦਾ।
ਨੜਿਨਵੇਂ ਰੁਪਏ ਦੇ ਵਿੱਚ। ਬਹੁਤ ਵਧੀਆ ਆਈਟਮ ਹੈ, ਯੂਨੀਕ ਜੀ। ਤੁਹਾਡੇ ਬੱਚੇ ਜੇ ਇਹਨੂੰ ਸਿੱਟ ਵੀ ਦੇਣ ਨਾ, ਆਹ ਦੇਖੋ, ਪਰ ਇਹ ਟੁੱਟਦੇ ਨਹੀਂ, ਸਿਰਫ ਨੜਿਨਵੇਂ ਰੁਪਏ ਦੇ ਵਿੱਚ। ਲਓ ਜੀ, ਇਸ ਤੋਂ ਵੱਡਾ ਸਾਈਜ਼ ਹੋਰ ਹੈਗਾ ਆਪਣੇ ਕੋਲੇ, ਇਹ ਵੀ ਨੜਿਨਵੇਂ ਰੁਪਏ ਦੇ ਵਿੱਚ, ਛੇ ਪੀਸ,
ਕੁਆਲਿਟੀ ਇੱਕ ਤੋਂ ਇੱਕ। ਪੰਜ ਸੌ ਨੜਿਨਵੇਂ ਵਾਲੀ ਆਈਟਮ ਨੜਿਨਵੇਂ ਦੇ ਵਿੱਚ, ਨੜਿਨਵੇਂ ਦੇ ਵਿੱਚ।
ਇਹ ਵੀ ਨੜਿਨਵੇਂ ਰੁਪਏ ਦੇ ਵਿੱਚ।
ਹਾਂ, ਇਦਾਂ ਦੀ ਤਿੰਨ ਪੀਸ ਦੀ ਆਈਟਮ ਨੜਿਨਵੇਂ ਦੇ ਵਿੱਚ,
ਇਹਦੇ ਵਿੱਚ
ਹਰ ਇੱਕ ਦੇ ਵਿੱਚ ਤਿੰਨ ਤਿੰਨ ਪੀਸ ਵਿਦ ਲੌਕ ਹੋਊਗਾ ਨਾਲ,
ਤਿੰਨ ਤਿੰਨ ਪੀਸ, ਏਅਰ ਟਾਈਟ,
ਇਹ ਟਾਈਟ ਵਾਸ਼ਲ ਲੱਗੀ ਹੋਊ।
ਇਹ ਵੀ ਤਿੰਨ ਪੀਸ ਆ ਨੜਿਨਵੇਂ ਰੁਪਏ ਦੇ ਵਿੱਚ। ਲਓ ਵੀਰੇ, ਆ ਜਾਓ, ਜਲਦੀ ਜਲਦੀ ਪਹੁੰਚੋ ਭਗਤਾ ਭਾਈ ਕਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਟੈਕਸੀ ਸਟੈਂਡ ਦੇ ਨਾਲ, ਜੀਓ ਦਫ਼ਤਰ ਦੇ ਬਿਲਕੁਲ ਨਾਲ।
ਜੀਓ ਦਫ਼ਤਰ ਕੋਲ,
ਤੇ ਇਹ ਸਾਰੀਆਂ ਆਈਟਮਾਂ ਜਿੰਨੀਆਂ ਤੁਹਾਨੂੰ ਦਿਖਾਈਆਂ, ਜੋ ਵੀ ਮਾਲ ਨਵਾਂ ਆਇਆ, ਇਹ ਸਿਰਫ ਨੜਿਨਵੇਂ ਰੁਪਏ ਦੇ ਵਿੱਚ ਜਿਹੜੀਆਂ ਦਿਖਾਈਆਂ ਤੁਹਾਨੂੰ, ਇਹ ਨੜਿਨਵੇਂ ਰੁਪਏ ਦੇ ਵਿੱਚ, ਵੀਹ ਰੁਪਏ ਦੇ ਵਿੱਚ, ਤੀਹ ਰੁਪਏ ਦੇ ਵਿੱਚ ਵੀ ਆਈਟਮ ਹੈਗੀ ਆ। ਬਹੁਤ ਵਧੀਆ, ਤੇ ਜਲਦੀ ਜਲਦੀ ਆ ਜਾਓ ਨੜਿਨਵੇਂ ਰੁਪਏ ਦੇ ਵਿੱਚ।
ਨੜਿਨਵੇਂ ਰੁਪਏ ਦੇ ਵਿੱਚ। ਆ ਲਓ, ਪੰਜ ਲੀਟਰ ਫਰਨੈਲ ਨੜਿਨਵੇਂ ਦੇ ਵਿੱਚ, ਫਸਟ ਦੀ ਬਾਲਟੀ ਨੜਿਨਵੇਂ ਦੇ ਵਿੱਚ, ਜਿਹੜੀ ਮਾਰਕੀਟ ਦੇ ਵਿੱਚ ਦੋ ਸਵਾ ਦੋ ਸੌ ਰੁਪਏ ਦੀ ਹੁੰਦੀ ਆ।
ਲਓ ਜੀ, ਬਹੁਤ
ਵੱਡਾ ਟੇਬਲ ਨੜਿਨਵੇਂ ਦੇ ਵਿੱਚ, ਜਿਹੜਾ ਪੰਜਾਹ ਰੁਪਏ ਦਾ ਡੱਬਾ ਦਿੰਦੇ ਆ ਮਾਰਕੀਟ ਦੇ ਵਿੱਚ, ਸੌ ਦੇ ਚਾਰ। ਪੂਰਾ ਫਲੈਕਸੀਬਲ ਤੇ ਫਸਟ ਦੀ ਆਈਟਮ ਹੈ, ਜਿੰਨੀ ਮਰਜ਼ੀ ਸਟੋ।
ਇਹ ਟੁੱਟ ਜਾਣੀਆਂ।
ਉਹ ਟੁੱਟ ਜਾਂਦੇ, ਆਪਣੀਆਂ ਥੋੜੀ ਟੁੱਟਣੀਆਂ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ।
ਆਹ ਕੰਪਨੀ ਦੀ। ਆ ਵੀ ਤਿੰਨ ਪੀਸ ਦਾ ਸੈੱਟ ਆ,
ਹਾਂ, ਨਕੋਡਾ ਦਾ ਤਿੰਨ ਪੀਸ ਦਾ ਸੈੱਟ ਹੈ ਨੜਿਨਵੇਂ ਦੇ ਵਿੱਚ, ਜਿੰਨੇ ਚਾਹੀਦੇ ਆ ਵਾਧੂ ਮਿਲ ਜੂ।
ਇਹ ਵੀ ਨੜਿਨਵੇਂ ਰੁਪਏ ਦੇ ਵਿੱਚ। ਇਹਦੇ
ਫੁੱਲ ਸਟਾਕ, ਫੁੱਲ ਸਟਾਕ, ਤਿੰਨ ਚਾਰ ਸਟਾਕ ਆ, ਹੋਰ ਫੁੱਲ ਸਟਾਕ ਵਾਧੂ
ਕਲਰ ਇਹਦੇ ਵਿੱਚ ਅਲੱਗ-ਅਲੱਗ ਹੈਗੇ ਇਹਦੇ ਚ। ਲਓ, ਬੋਰੇ ਭਰ ਭਰ ਕੇ ਰੱਖੇ ਪਏ ਇਹਦੇ ਵਿੱਚ,
ਵਾਧੂ ਵਾਧੂ, ਜਿੰਨੇ ਮਰਜੀ।
ਜਿੰਨੇ ਮਰਜ਼ੀ ਚੱਕੋ, ਸਿਰਫ ਨੜਿਨਵੇਂ ਰੁਪਏ ਦੇ ਵਿੱਚ। ਬਹੁਤ ਹੀ ਮਜ਼ਬੂਤ ਆ, ਬਹੁਤ ਵਧੀਆ ਚੀਜ਼ ਹੈ ਇਹ। ਫਰੂਟ ਧੋਣ ਵਾਸਤੇ, ਸਬਜ਼ੀ ਧੋਣ ਵਾਸਤੇ ਘਰਾਂ ਦੇ ਵਿੱਚ ਇਹਨਾਂ ਦੀ ਲੋੜ ਪੈਂਦੀ ਆ।
ਢਾਈ ਕਿਲੋ ਸਰਫ ਨੜਿਨਵੇਂ ਦੇ ਵਿੱਚ।
ਆਹ ਲਟਾਉਣੀ ਆ ਦੁਕਾਨ।
ਗਾਹਕ ਦਾ ਮਾਲ ਆ ਯਾਰ, ਲੋਕਾਂ ਦਾ ਸਮਾਨ ਲੋਕਾਂ ਨੂੰ ਦੇ ਦੇਣਾ ਆਪਾਂ।
ਆ ਸਿਰਫ ਸਰਫ ਢਾਈ ਕਿਲੋ
ਢਾਈ ਕਿਲੋ ਸਰਫ ਮਸ਼ੀਨ ਵਾਲਾ ਨੜਿਨਵੇਂ ਦੇ ਵਿੱਚ।
ਨੜਿਨਵੇਂ ਰੁਪਏ ਦੇ ਵਿੱਚ।
ਹੂੰ
ਦੋਸਤੋ ਯਾਰ, ਇਹੋ ਜਿਹੀਆਂ ਆਈਟਮਾਂ ਤੁਹਾਨੂੰ ਮਾਲ ਇਹੋ ਜਿਹਾ ਜਿਹੜਾ ਤੇ ਬਾਜ਼ਾਰ ਦੇ ਵਿੱਚੋਂ ਤਿੰਨ ਸੌ ਚਾਰ ਸੌ ਰੁਪਏ ਦਾ ਮਿਲਦਾ ਹੈ, ਸਿਰਫ ਨੜਿਨਵੇਂ ਰੁਪਏ ਦੇ ਵਿੱਚ। ਵਰਤੋ ਤਾਂ ਸਹੀ ਇੱਕ ਵਾਰੀ ਜ਼ਰੂਰ ਇਹਨੂੰ। ਫਿਰ ਦੇਖੋ ਮੈਟ ਪਏ ਆ ਘਰੇ ਵਿਛਾਉਣ ਵਾਲੇ,
ਹਰ ਤਰ੍ਹਾਂ ਦਾ ਮੈਟ ਨੜਿਨਵੇਂ ਦੇ ਵਿੱਚ।
ਹਰ ਇੱਕ ਤਰ੍ਹਾਂ ਦਾ ਮੈਟ
ਕੱਪੜੇ ਵਾਲਾ ਲਓ, ਹੋਲ ਮੈਟ ਲਓ, ਕਾਂਟਾ ਮੈਟ ਲਓ, ਸਾਰੇ ਮਿਲ ਜਾਣਗੇ।
ਸਾਰੇ ਆ ਨੜਿਨਵੇਂ ਰੁਪਏ ਦੇ ਵਿੱਚ।
ਸੋਬਰ ਆਈਟਮ
ਆ ਜਿਹੜੇ ਬੱਠਲ ਪਏ ਆ, ਆ
ਨੜਿਨਵੇਂ ਦੇ ਵਿੱਚ।
ਆ ਵੀ ਨੜਿਨਵੇਂ ਰੁਪਏ ਦੇ ਵਿੱਚ।
ਹੂੰ
ਬਹੁਤ ਵੱਡਾ ਸਾਈਜ਼ ਆ, ਤਾਂ ਦੋ ਢਾਈ ਸੌ ਰੁਪਏ ਦਾ ਹੋਊਗਾ
ਫੌਜੀ ਬੱਠਲਾ ਜੀ, ਫੌਜੀ ਬੱਠਲਾ ਜੀ ਨੜਿਨਵੇਂ ਦੇ ਵਿੱਚ।
ਨੜਿਨਵੇਂ ਰੁਪਏ ਦੇ ਵਿੱਚ। ਵੀ ਦੋਸਤੋ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਫੇਰ, ਇਸ ਲਈ ਰੱਬ ਰਾਖਾ।